ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਪਹੁੰਚੇ ਆ ਆਪਣੇ ਪਿੰਡ ਚੋਰਮਾਰ ਤੇ ਬਾਈ ਗੁਰਪ੍ਰੀਤ ਕੋਲੇ, ਤੇ ਜਿਨ੍ਹਾਂ ਨੇ ਕਿ ਸਾਡੀ ਜਿਹੜੀ ਰਵਾਇਤੀ ਫਸਲਾਂ ਨੇ ਉਹਨਾਂ ਤੋਂ ਹਟ ਕੇ ਝੋਨਾ ਲਾਉਣ ਦੀ ਬਾਰੇ ਸੋਚਿਆ। ਸੋ ਅੱਜ ਆਪਾਂ ਗੱਲਬਾਤ ਕਰਵਾਉਣੇ ਆ। ਉਸ ਤੋਂ ਪਹਿਲਾਂ ਬਾਈ ਤੁਹਾਨੂੰ ਬੇਨਤੀ ਹੈ ਵੀ ਇੱਕ ਨਜ਼ਰ ਝੋਨੇ ਤੇ ਜ਼ਰੂਰ ਮਰਵਾ ਦਿਓ। ਗੁਰਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਅੱਜ ਦੀ ਵੀਡੀਓ ਵਿੱਚ।
ਠੀਕ ਹੈ ਵੀਰੇ।
ਤੇ ਸਭ ਤੋਂ ਪਹਿਲਾਂ ਤੁਹਾਥੋਂ ਇਹ ਜਾਣਨਾ ਚਾਹਾਂਗੇ ਵੀ ਤੁਸੀਂ ਕੀ ਵਜ੍ਹਾ ਕਰਕੇ ਸੋਚਿਆ ਵੀ ਤੁਹਾਡੇ ਏਰੀਏ ਵਿੱਚ ਨਰਮਾ ਤੇ ਗਵਾਰਾ ਬਹੁਤ ਮੁਸ਼ਕਲ ਨਾਲ ਹੁੰਦੇ ਨੇ ਤੇ ਤੁਸੀਂ ਝੋਨਾ ਲਾਉਣ ਦੀ ਸਕੀਮ ਕੀਤੀ?
ਸਾਰਿਆਂ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਵੀਰੇ ਆਪਾਂ ਨੂੰ ਨਾ ਥੋੜੀ ਨਰਮੇ ਦੀ ਸੁੰਡੀ ਦੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਸੀ।
ਹਾਂਜੀ।
ਇਹਦਾ ਕਰਕੇ ਆਪਾਂ ਨੂੰ ਇਹ ਝੋਨਾ ਲਾਉਣਾ ਪਿਆ।
ਠੀਕ ਹੈ ਜੀ।
ਤੇ ਉਹਦੀ ਸਮੱਸਿਆ ਕਰਕੇ ਵੀ ਖਰਚਾ ਜ਼ਿਆਦਾ ਸੀ, ਸਰਪਿਆਂ ਰੇਹਾਂ ਜ਼ਿਆਦਾ ਕਰਨੀਆਂ ਪੈਂਦੀਆਂ ਸੀਗੀਆਂ ਤੇ ਪੈਦਾਵਾਰ ਉਨੀ ਹੁੰਦੀ ਨਹੀਂ ਸੀ।
ਹਾਂਜੀ। ਹਾਂਜੀ। ਤੇ ਇਸ ਦੀ ਕਾਸ਼ਤ ਦਾ ਤੇ ਨਰਮੇ ਦੀ ਕਾਸ਼ਤ ਦਾ ਕਿੰਨਾ ਕੁ ਫਰਕ ਲੱਗਿਆ ਤੁਹਾਨੂੰ?
ਵੀ ਖਰਚੇ ਦਾ ਤਾਂ ਵੀਰੇ ਕੋਈ ਇੰਨਾ ਜ਼ਿਆਦਾ ਫਰਕ ਨਹੀਂ, ਵੀ 5-4% ਦਾ ਕੋਈ ਬਾਹਲਾ ਅੰਤਰ ਪਾਉਂਦਾ, ਕੋਈ ਬਾਹਲਾ ਨਹੀਂ ਜ਼ਿਆਦਾ ਨਹੀਂ, ਕਿਉਂਕਿ ਨਰਮੇ ਤੇ ਸਰਪਿਆਂ ਬਹੁਤ ਜ਼ਿਆਦਾ ਹੋਣ ਲੱਗ ਗਈਆਂ ਅੱਜ ਕੱਲ੍ਹ, ਕਿਉਂਕਿ ਇੱਕ ਤਾਂ ਮੱਛਰ ਤੇਲਾ ਜ਼ਿਆਦਾ ਹੋ ਰਿਹਾ, ਬਾਕੀ ਸੁੰਡੀ, ਤੇ ਉਹਦਾ ਕਰਕੇ ਨਾ ਥੋੜਾ ਜਿਹਾ ਜ਼ਿਆਦਾ ਖਰਚਾ ਕਾਰਨ ਤੇ ਝੋਨੇ ਵਾਲਾ ਆਪਾਂ ਨੂੰ ਆਉਣਾ ਪਿਆ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। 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 ਠੀਕ ਹੈ ਜੀ।
ਹਾਂਜੀ।
ਤੇ ਪਾਣੀ ਤੋਂ ਲੋਕ ਆਪਣੇ ਏਰੀਏ ਦੇ ਬਹੁਤ ਭੱਜਦੇ ਵੀ ਯਾਰ ਝੋਨਾ ਪਾਣੀ ਬਹੁਤ ਭਾਲਦਾ, ਤੇ ਤੁਹਾਨੂੰ ਕਿੰਨਾ ਕੁ ਫਰਕ ਲੱਗਿਆ ਵੀ ਕਿੰਨੇ ਕੁ ਪਾਣੀ ਜ਼ਿਆਦਾ ਦੀ ਜ਼ਰੂਰਤ ਹੈ?
ਨਹੀਂ, ਇਹ ਤਾਂ ਵੀਰੇ ਥੋੜਾ ਜਿਹਾ ਆਪਾਂ ਨੂੰ ਵਹਿਮ ਆ ਵੀ ਜ਼ਿਆਦਾ ਪਾਣੀ ਭਾਲਦਾ, ਵੀ ਠੀਕ ਆ ਵੀ ਨਰਮੇ ਨਾਲ ਥੋੜੀ ਜ਼ਿਆਦਾ ਪਾਣੀ ਦੀ ਜ਼ਰੂਰਤ ਹੈ ਇਹਨੂੰ।
ਹਾਂਜੀ। ਹਾਂਜੀ।
ਤੇ ਵੈਸੇ ਆਪਾਂ ਇਹਦੇ ਖਾਤਰ ਵੀ 8 ਕੁ ਦਿਨਾਂ ਤੋਂ ਪਾਣੀ ਜੇ ਬਾਅਦ ਚ, ਪਹਿਲਾਂ ਤੇ ਸਟਾਰਟਿੰਗ 'ਚ ਤਾਂ ਆਪਾਂ ਤੋਂ ਪਾਣੀ ਜੇ ਬਾਅਦ ਚ, ਪਹਿਲਾਂ ਤੇ ਸਟਾਰਟਿੰਗ 'ਚ ਤਾਂ ਆਪਾਂ ਨੂੰ ਰੋਈ ਤੀਜੇ ਚੌਥੇ ਦਿਨ ਲਾਉਣਾ ਪੈਂਦਾ ਪਾਣੀ ਰੂਟੀਨ 'ਚ, ਤੇ ਬਾਅਦ 'ਚ ਆ ਕੇ ਆਪਾਂ ਨੂੰ ਥੋੜਾ ਵਿਚਾਲੇ ਵਿਚਕਾਰਲੇ ਟਾਈਮ 'ਚ ਆਪਾਂ 8 ਦਿਨਾਂ ਤੋਂ ਵੀ ਪਾਣੀ ਲਾ ਸਕਦੇ ਹਾਂ।
ਹਾਂਜੀ, ਰੂਟੀਨ 'ਚ। ਠੀਕ ਹੈ ਜੀ।
ਹਾਂ।
ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਲੇਬਰ ਦਾ, ਲੇਬਰ ਦਾ ਕਿੰਨਾ ਕੁ ਫਰਕ ਰਹਿੰਦਾ ਹੈ ਨਰਮੇ ਦਾ ਤੇ ਇਸ ਦਾ?
ਲੇਬਰ ਦਾ ਤਾਂ ਵੀਰੇ ਪੂਰਾ ਹੀ ਫਰਕ ਹੈ ਇਹਦੇ ਵਿੱਚ।
ਹਾਂਜੀ।
ਲੇਬਰ ਆਇਆ ਜੀ, ਹੁਣ ਜਿਵੇਂ ਥੋੜਾ ਜਿਹਾ ਨਰਮੇ ਦੇ ਵਿੱਚ ਫੁੱਟ ਦੇ ਵਿੱਚ ਚੁਗਾਈ 'ਚ ਦਿੱਕਤ ਆਉਣ ਕਾਰਨ ਆਪਾਂ ਨੂੰ ਪਹਿਲੀ ਗੱਲ ਤਾਂ ਲੇਬਰ ਆਉਂਦੀ ਬਹੁਤ ਉਹ ਆ।
ਹਾਂਜੀ।
ਤੇ ਬਾਕੀ ਲੇਬਰ ਦਾ ਰੇਟ ਬਹੁਤ ਜ਼ਿਆਦਾ ਨਰਮੇ ਚੁਗਾਈ ਦਾ।
ਹਾਂਜੀ।
ਇਹਦੇ ਵਿੱਚ ਆਪਾਂ ਨੂੰ ਆਇਆ ਵੀ ਕੇਰਾਂ ਲੇਬਰ ਲਾਉਣ ਦਾ ਹੀ ਹੁੰਦਾ ਦਿੱਕਤ ਥੋੜੀ ਜਿਹੀ, ਉਦੋਂ ਵੀ ਆਪਾਂ ਨੂੰ ਲਾ ਲਾ ਕੇ ਉਦੋਂ ਬਾਅਦ ਮਸ਼ੀਨ ਨਾਲ ਕਟਿੰਗ ਕਰਾਉਣੀ, ਇਹਦੀ ਕੋਈ ਉਹ ਨਹੀਂ।
ਠੀਕ ਹੈ ਜੀ।
ਤੇ ਉਹਦਾ ਕਰਕੇ ਆਪਾਂ ਨੂੰ ਫਰਕ ਆ ਵੀ ਲੇਬਰ ਕੋਈ ਐਡੀ ਜ਼ਿਆਦਾ ਖਾਸ ਦਿੱਕਤ ਨਹੀਂ ਆਉਂਦੀ ਝੋਨੇ 'ਚ।
ਤੇ ਬਾਈ ਜੀ ਉਸ ਤੋਂ ਬਾਅਦ ਸਾਡਾ ਸਵਾਲ ਹੈ ਵੀ ਸਪਰੇਆਂ ਦਾ ਕਿੰਨਾ ਕੁ ਫਰਕ ਹੈ, ਕਿੰਨੀਆਂ ਸਪਰੇਆਂ ਕੀਤੀਆਂ ਤੁਸੀਂ ਇਸ ਤੇ?
ਸਰਪੇ ਦਾ ਤਾਂ ਬਈ ਮੌਸਮ ਤੇ ਜ਼ਿਆਦਾ ਆ, ਵੀ ਬਾਰਿਸ਼ ਦੇ ਕਾਰਨ, ਜਿਵੇਂ ਐਤਕੀ ਬਾਰਿਸ਼ ਪਈ ਜਾਂਦੀ ਆ, ਕੋਈ ਗੋਹ ਵਾਲੀ ਸੁੰਡੀ ਵਗੈਰਾ ਆਉਂਦਾ ਕੋਈ ਚੱਕਰ ਨਹੀਂ।
ਹਾਂਜੀ। ਹਾਂਜੀ।
ਐਤਕੀ ਨਾਰਮਲੀ ਤਿੰਨ ਕੁ ਸਰਪਿਆਂ ਨਾਲ ਸਰ ਸਕਦਾ, ਕਿਉਂਕਿ ਦੋ ਕੁ ਤਾਂ ਆਪਣੇ ਇੱਕ ਗੋਹ ਵਾਲੀ ਸੁੰਡੀ ਦੇ ਇੱਕ ਸਰਪੇ ਕਰੀ ਵੀ ਆ ਤੇ ਦੋ ਕੁ ਤਾਕਤ ਵਾਲੀਆਂ ਕਰੀਆਂ ਹੋਈਆਂ ਆਪਾਂ, ਜਿਵੇਂ ਲੋਹਾ ਘਾਟ ਹੋਈ, ਜਿੰਕ ਵਗੈਰਾ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਤੇ ਸਾਡੇ ਕਿਸਾਨ ਵੀਰਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਵੀ ਇਹਨਾਂ ਨੂੰ ਝੋਨੇ ਵੱਲ ਆਪਣੀ ਰਵਾਇਤੀ ਫਸਲ ਹੈ ਜੋ ਸਾਡੇ ਏਰੀਏ ਦੀ ਨਰਮਾ ਤੇ ਗਵਾਰਾ, ਉਹ ਛੱਡ ਕੇ ਜਾਣਾ ਚਾਹੀਦਾ ਹੈ ਜਾਂ ਉਹਨਾਂ ਤੇ ਟਿਕੇ ਰਹਿਣਾ ਚਾਹੀਦਾ ਹੈ?
ਬਈ ਜਿਹੜੇ ਆਪਣੇ ਜਿਹੜੇ 9 ਬੀ ਮਿਲ ਜਾਂਦੇ ਸਹੀ ਆਪਾਂ ਨੂੰ, ਫਿਰ ਤਾਂ ਆਪਣੀ ਨਰਮੇ ਦੀ ਫਸਲ ਵਧੀਆ ਸੀਗੀ।
ਹਾਂਜੀ। ਹਾਂਜੀ।
ਤੇ ਬੀ ਆਪਾਂ ਨੂੰ ਸਹੀ ਸਰਕਾਰ ਵੱਲੋਂ ਨਹੀਂ ਅਪਲਾਈ ਹੋ ਰਿਹਾ, ਮਿਲਦੇ ਆਪਾਂ ਨੂੰ, ਉਹਦਾ ਕਰਕੇ ਆਪਾਂ ਨੂੰ ਇਹ ਝੋਨੇ ਵੱਲ ਫਿਰ ਆਉਣਾ ਹੀ ਪਊਗਾ।
ਹਾਂਜੀ। ਹਾਂ, ਮਜਬੂਰੀ ਬਣ ਜਾਂਦੀ ਹੈ।
ਹਾਂ, ਮਜਬੂਰੀ ਬਣ ਗਈ ਆਪਣੀ ਜ਼ਿਆਦਾਤਰ।
ਠੀਕ ਹੈ ਜੀ। ਤੇ ਕੀ ਝਾੜ ਦੱਸ ਰਹੇ ਨੇ ਇਸ ਚੀਜ਼ ਦਾ?
ਇਹਦਾ ਨਾਰਮਲ 80 85 ਮਣ ਤੱਕ ਦਾ ਝਾੜ ਰਿਹਾ।
ਠੀਕ ਹੈ ਜੀ।
ਹੂੰ।
ਨਹੀਂ, ਵਧੀਆ ਹੈ, ਸੋਹਣਾ ਹੈ ਝੋਨਾ, ਠੀਕ ਹੈ, ਮਿਹਨਤ ਹੈ ਤੁਹਾਡੀ, ਰੱਬ ਉਸ ਨੂੰ ਬੂਰ ਪਾਵੇ।
ਹਾਂ। ਹੂੰ।
ਤੇ ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ।
ਠੀਕ ਤਾਂ।